ਮੈਂ ਸੁਖਵਿੰਦਰ ਸਿੰਘ, ਸਿੰਜੈਂਟਾ ਕੰਪਨੀ ਵੱਲੋਂ ਹੈੱਡਕੁਆਟਰ ਮੁਕਤਸਰ। ਸੋ ਅਸੀਂ ਇਸ ਟਾਈਮ ਮੁਕਤਸਰ ਜ਼ਿਲ੍ਹੇ ਦੇ ਪਿੰਡ ਮੜ੍ਹ ਮੱਲੂ ਦੇ ਵਿੱਚ ਪਹੁੰਚੇ ਹੋਏ ਹਾਂ ਕਿਸਾਨ ਵੀਰ ਦੇ ਕੋਲੇ, ਜਿਨ੍ਹਾਂ ਨੇ ਆਪਣੀ ਮੱਕੀ ਲਾਈ ਹੋਈ ਹੈ ਔਰ ਇਹਨਾਂ ਨੇ ਆਪਣੀ ਜਿਹੜੀ ਸਿੰਜੈਂਟਾ ਦੀ ਦਵਾਈ ਵਰਤੀ ਸੀ, ਉਹਦੇ ਬਾਰੇ ਆਪਾਂ ਇਹਨਾਂ ਨਾਲ ਜਿਹੜਾ ਹੈਗਾ ਉਸ ਦਵਾਈ ਬਾਰੇ ਆਪਾਂ ਵਿਚਾਰ ਕਰਦੇ ਹਾਂ ਜੀ। ਸੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸ਼ੁਭ ਨਾਮ ਤੁਹਾਡਾ ਜੀ?
ਜਸਕਰਨ ਸਿੰਘ ਜੀ।
ਜਸਕਰਨ ਸਿੰਘ ਜੀ। ਮੋਬਾਈਲ ਨੰਬਰ ਸਰ ਤੁਹਾਡਾ?
9877210427।
ਠੀਕ ਹੈ ਜੀ। ਸੋ ਤੁਸੀਂ ਜਿਹੜੀ ਹੈਗੀ ਹੈ ਦਵਾਈ ਆਪਣੀ ਸਿੰਜੈਂਟਾ ਦੀ ਜਿਹੜੀ ਸੀਡ ਵਾਲੀ ਵਰਤੀ ਸੀ, ਤੁਸੀਂ ਉਹਦੇ ਬਾਰੇ ਥੋੜ੍ਹਾ ਜਿਹਾ ਦੱਸਣਾ ਚਾਹੁੰਦੇ ਹੋ ਜੀ?
ਅਸੀਂ ਇਹ ਸੀਡ ਨੂੰ ਦਵਾਈ ਫਰਟੇਂਜਾ ਡਿਊ ਲਾਈ ਸੀਗੀ ਜੀ।
ਜੀ।
11 ਏਕੜ ਮੱਕੀ ਦੀ ਖੇਤੀ ਕੀਤੀ ਆ।
ਠੀਕ ਹੈ ਜੀ।
ਸਾਰੇ ਨੂੰ ਲਾਈ ਸੀ।
ਜੀ, ਜੀ, ਜੀ।
ਤੇ ਪੂਰੇ 25 ਦਿਨ ਰਿਜ਼ਲਟ ਰਿਹਾ, ਸੁੰਡੀ ਨਹੀਂ ਪਈ।
ਠੀਕ ਹੈ, ਠੀਕ ਹੈ, ਠੀਕ ਹੈ।
ਫਿਰ ਵੀ 25 ਦਿਨਾਂ ਬਾਅਦ 2-3% ਸੁੰਡੀ ਸੀਗੀ।
ਜੀ, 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 ਜੀ।
ਤੇ ਅਸੀਂ ਸਿੰਜੈਂਟਾ ਦੀ ਇੰਪਲੀਗੋ ਸਪਰੇਅ ਕੀਤੀ।
ਜੀ, ਜੀ, ਜੀ।
ਇੱਕ ਸਪਰੇਅ ਕੀਤੀ ਆ।
ਠੀਕ ਹੈ, ਠੀਕ ਹੈ।
ਤੇ ਮੱਕੀ 4.5 ਫੁੱਟ ਹਾਈਟ ਕਰ ਗਈ।
ਜੀ, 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 ਜੀ। ਸੋ ਤੁਸੀਂ ਦੇਖ ਸਕਦੇ ਹੋ, ਆਪਣੇ ਜਸਕਰਨ ਸਿੰਘ ਨੇ ਪਿੰਡ ਮੜ੍ਹ ਮੱਲੂ ਦੇ ਅੰਦਰ ਜਿਹੜੀ ਆਪਣੀ ਫਰੋਟੇਂਜਾ ਡਿਊ ਦਵਾਈ ਆਉਂਦੀ ਸਿੰਜੈਂਟਾ ਦੀ, ਆਪਣੀ ਮੱਕੀ ਦੇ ਸੀਡ ਨੂੰ ਜਿਹੜੀ ਸੀਗੀ ਲਾਈ ਸੀ ਔਰ ਉਹਨਾਂ ਨੇ ਪੂਰੇ 25 ਦਿਨ ਦਾ ਇਹਦਾ ਰਿਜ਼ਲਟ ਲਿਆ ਜੀ। ਔਰ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਪੂਰੀ ਕੱਦ ਕਾਠ ਆ, ਹਾਈਟ ਹੈ, ਬਹੁਤ ਵਧੀਆ ਜਿਹੜਾ ਗ੍ਰੀਨਰੀ ਇਹਦੇ ਅੰਦਰ ਹੈ, ਪੂਰੀ ਵਧੀਆ ਜਿਹੜੀ ਸ਼ਾਨਦਾਰ ਆਪਣਾ ਜਿਹੜਾ ਹੈਗਾ ਮੱਕੀ ਦਾ ਖੇਤ ਤੁਹਾਨੂੰ ਨਜ਼ਰ ਆ ਰਿਹਾ ਜੀ। ਸੋ ਕਿਸਾਨ ਵੀਰਾਂ ਨੂੰ ਜਸਕਰਨ ਸਿੰਘ ਜੀ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੀ?
ਕਿਸਾਨ ਵੀਰਾਂ ਨੂੰ ਜੀ ਇਹ ਸੁਝਾਅ ਦੇਣਾ ਚਾਹੁੰਦੇ ਵੀ ਇਹ ਦਵਾਈ ਫਰਟੇਂਜਾ ਡਿਊ ਜ਼ਰੂਰ ਲਾਈ ਜਾਵੇ ਕਿਉਂਕਿ ਸਟਾਰਟਿੰਗ ਦੇ ਵਿੱਚ ਜੇ ਸੁੰਡੀ ਪੈ ਜੇ ਤਾਂ ਮੱਕੀ ਹਾਈਟ ਨਹੀਂ ਕਰਦੀ।
ਜੀ। ਜੀ, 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 ਜੀ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।